ਗੁਰਦੁਆਰਾ ਬਾਬਾ ਫ਼ਤਹਿ ਸਿੰਘ ਪਿੰਡ ਦੇਹੜਕਾ ਦੀ ਪ੍ਰਬੰਧਕ ਕਮੇਟੀ ਪਿਛਲੇ ਕਈ ਸਾਲਾਂ ਤੋਂ ਧਾਰਮਿਕ ਕਾਰਜਾਂ ਤੋਂ ਉੱਪਰ ਉੱਠ ਕੇ ਲੋੜਵੰਦਾਂ ਦੀ ਸਹਾਇਤਾ ਕਰਕੇ ਸਮਾਜਿਕ ਉਪਰਾਲੇ ਕਰਦੀ ਆ ਰਹੀ ਹੈ। ਇਸ ਵਾਰ ਵੀ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਦੇ ਸਿਹਤ ਕੇਂਦਰ ਵਿੱਚ ਉੱਘੇ ਸਮਾਜ ਸੇਵੀ ਗੁਰਮੇਲ ਸਿੰਘ ਪੰਧੇਰ ਦੇ ਉਪਰਾਲੇ ਸਦਕਾ ਸੀ ਐਚ ਓ ਕੋਮਲਪ੍ਰੀਤ ਕੌਰ ਦੀ ਅਗਵਾਈ ਅਤੇ ਏ ਐਨ ਐਮ ਜਸਵੀਰ ਕੌਰ ਦੀ ਦੇਖਰੇਖ ਹੇਠ ਪਿੰਡ ਦੀਆਂ ਨਵ ਜਨਮੀਆਂ ਚੌਦਾਂ ਧੀਆਂ ਦੀ ਲੋਹੜੀ ਮਨਾਉਣ ਦਾ ਉਪਰਾਲਾ ਕੀਤਾ ਗਿਆ, ਜਿਸ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਉਕਤ ਨਵ ਜਨਮੀਆਂ ਚੌਦਾਂ ਧੀਆਂ ਨੂੰ ਗਰਮ ਕੱਪੜੇ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਉੱਘੇ ਸਮਾਜ ਸੇਵੀ ਗੁਰਮੇਲ ਸਿੰਘ ਪੰਧੇਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਾਡੇ ਗੁਰੂਆਂ ਦਾ ਸਿਧਾਂਤ ਧੀਆਂ ਦਾ ਸਨਮਾਨ ਕਰਨਾ ਹੈ, ਇਸ ਲਈ ਸਾਨੂੰ ਧੀਆਂ ਦੇ ਜਨਮ ਸਮੇਂ ਵੀ ਖੁਸ਼ ਹੋਣਾ ਚਾਹੀਦਾ ਹੈ ਅਤੇ ਲੜਕਿਆਂ ਦੀ ਤਰ੍ਹਾਂ ਇਹਨਾਂ ਧੀਆਂ ਦੀ ਲੋਹੜੀ ਵੀ ਮਨਾਉਣੀ ਚਾਹੀਦੀ ਹੈ। ਉਹਨਾਂ ਦੱਸਿਆ ਕਿ ਗੁਰਦੁਆਰਾ ਬਾਬਾ ਫ਼ਤਹਿ ਸਿੰਘ ਦੀ ਪ੍ਰਬੰਧਕ ਕਮੇਟੀ ਨੇ ਇਹ ਤਹੱਈਆ ਕੀਤਾ ਹੈ ਕਿ ਉਹ ਧਾਰਮਿਕ ਕਾਰਜਾਂ ਦੇ ਨਾਲ-ਨਾਲ ਇਸ ਡਿਸਪੈਂਸਰੀ ਨੂੰ ਹਰ ਮਹੀਨੇ ਦਵਾਈਆਂ ਉਪਲਬਧ ਕਰਵਾਏਗੀ ਕਰਵਾਏਗੀ ਤਾਂ ਜੋ ਲੋੜਵੰਦ ਲਾਹਾ ਲੈ ਸਕਣ ਅਤੇ ਇਹ ਉਪਰਾਲਾ ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ, ਕਿਉਂਕਿ ਅਜੋਕੇ ਸਮੇਂ ਬਿਮਾਰੀਆਂ ਨੇ ਹਰ ਮਨੁੱਖ ਨੂੰ ਘੇਰਿਆ ਹੋਇਆ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਐਨ ਆਰ ਆਈਜ਼ ਵੀਰਾਂ ਦੇ ਸਹਿਯੋਗ ਸਦਕਾ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਹਰ ਮਹੀਨੇ ਲਗਭਗ ਵੀਹ ਹਜ਼ਾਰ ਰੁਪਏ ਦੀਆਂ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ ਅਤੇ ਲੋਕ ਲਾਹਾ ਲੈ ਰਹੇ ਹਨ।
ਜੋ ਹੁਣ ਆਪਣੇ ਜੋ ਗਿਆਨੀ ਤਰਸੇਮ ਸਿੰਘ ਜੀ ਹੈ, ਇੱਕ ਕਵਿਤਾ ਮਾਈ ਲੋਹੜੀ ਦੇ ਪਰਸਾਏ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਚਲੋ ਬੇਨਤੀ ਆਓ ਜੀ ਸੇਵਾ ਜੀ।
ਇਸ ਮੌਕੇ ਧੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਇਹ ਸੀ ਵੀ ਔਰਤ ਨੂੰ ਨਾ ਬਣਦਾ ਸਨਮਾਨ ਨਹੀਂ ਸੀ ਮਿਲਦਾ ਸ- ਸੰਸਾਰ ਦੇ ਵਿੱਚ। ਸਭ ਤੋਂ ਵੱਡੀ ਇੱਕ ਪ੍ਰਥਾ ਸੀ ਵੀ ਜਿਹੜੀ ਔਰਤ ਹੈ, ਉਹ ਰੱਬ ਦਾ ਨਾਮ ਨਹੀਂ ਸੀ ਧਿਆ ਸਕਦੀ। ਅੱਜ ਵੀ ਹਿੰਦੂ ਧਰਮ ਦੇ ਵਿੱਚ ਬਹੁਤ ਥਾਈਂ ਇਹ ਆ ਵੀ ਜਿਹੜੀ ਔਰਤ ਆ, ਉਹ ਮੰਦਿਰ ਵਿੱਚ ਨਹੀਂ ਜਾ ਸਕਦੀ, ਮੱਥਾ ਟੇਕਣ ਨਹੀਂ ਜਾ ਸਕਦੀ ਔਰਤ, ਔਰ ਔਰਤ ਜਿਹੜੀ ਉਹ ਜਨੇਊ ਨਹੀਂ ਪਾ ਸਕਦੀ। ਜੇ ਸਾਨੂੰ ਔਰਤ ਨੂੰ ਹੱਕ ਦਿੱਤੇ ਆ ਨਾ, ਸਾਨੂੰ ਧੀਆਂ ਨੂੰ ਜਿਉਣ ਦਾ ਹੱਕ ਦਿੱਤਾ ਤਾਂ ਬਾਬੇ ਨਾਨਕ ਨੇ ਦਿੱਤਾ। ਉਹਨਾਂ ਦਿਨਾਂ ਵਿੱਚ ਗੁਰੂ ਪਿਆਰਿਓ, ਜਦੋਂ ਸਾਰੇ ਧੀ ਨੂੰ ਪੱਥਰ ਕਰਕੇ ਕਹਿੰਦੇ ਸੀ ਨਾ, ਬਾਬੇ ਨਾਨਕ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਹਿਲਾਂ ਘਰ ਵਿੱਚ ਧੀ ਪੈਦਾ ਹੁੰਦੀ ਹੈ, ਉਹ ਬਾਪ ਦੀ ਧੀ ਬਣਦੀ ਹੈ, ਉਹ ਕਿਸੇ ਦੀ ਭੈਣ ਬਣਦੀ ਹੈ। ਉਸ ਤੋਂ ਬਾਅਦ ਵਿੱਚ ਗੁਰੂ ਪਿਆਰੋ ਬੱਚੀ ਮਾਂ ਬਣਦੀ ਹੈ।
ਇਸ ਮੌਕੇ ਕਵੀਸ਼ਰ ਭਾਈ ਤਰਸੇਮ ਸਿੰਘ ਅਤੇ ਜਗਤਾਰ ਸਿੰਘ ਨੇ ਧੀਆਂ ਦੇ ਸਬੰਧ ਵਿੱਚ ਆਪਣੀ ਕਵੀਸ਼ਰੀ ਵੀ ਪੇਸ਼ ਕੀਤੀ।
ਕਿਸੇ ਦੀ ਮਾਸੀ ਬਣਦੀ ਆ, ਕਿਸੇ ਦੀ ਭੂਆ ਬਣਦੀ ਆ ਤੇ ਕਿਸੇ ਦੀ ਗੁਰੂ ਪਿਆਰੋ ਮਾਂ ਬਣ ਕੇ ਫਿਰ ਦਾਦੀਆਂ, ਪੜਦਾਦੀਆਂ, ਨਾਨੀਆਂ ਤੱਕ, ਦੋਹਤੀਆਂ ਤੱਕ ਜਾਂਦੀ। ਇਹ ਸੰਸਾਰ ਹੈ ਨਾ ਜਿਹੜਾ, ਇਹ ਧੀਆਂ ਨਾਲ ਹੀ ਹੈ। ਜਿੱਥੇ ਆ ਸਾਡੇ ਸੰਸਾਰ ਵਿੱਚ ਬਹੁਤ ਸਾਰੀਆਂ ਘਾਟਾਂ ਨੇ ਗੁਰੂ ਪਿਆਰਿਓ। ਜਿਸ ਨੂੰ ਗੁਰਬਾਣੀ ਵੱਡੀ ਹੋ ਕੇ ਬਣ ਸਕਦੀ ਝਾਂਸੀ ਦੀ ਰਾਣੀ, ਵੱਡੀ ਹੋ ਕੇ ਬਣ ਸਕਦੀ ਝਾਂਸੀ ਦੀ ਰਾਣੀ।
ਫਿਰ ਵੀ ਮਾਤਾ ਦੱਸ ਦੇ ਕਿਹੜੀ ਸੋਚ ਚ ਖੋਈ ਕੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ।
ਹਾਂ, ਮਾਂ ਪੁੱਤ ਜੰਮੇ ਤੋਂ ਬੰਨਦੀ ਬੰਨਦੀ ਤੂੰ ਬੰਨਦੀ, ਮਾਂ ਪੁੱਤ ਜੰਮੇ ਤੋਂ ਬੰਨਦੀ ਦਰਵਾਜ਼ੇ ਸਿਰੇ। ਮਾਂ ਜੰਮੀ ਧੀ ਜੰਮੀ ਤੋਂ ਪੈ ਗਏ ਦਸ ਘਾਟੇ ਕਿਹੜੇ, ਮਾਂ ਧੀ ਜੰਮੀ ਤੋਂ ਪੈ ਗਏ ਦਸ ਘਾਟੇ ਕਿਹੜੇ।
ਤੂੰ ਮਿਹਣੇ ਮਾਰੇ ਰੱਬ ਨੂੰ ਜਾਨੀ ਐ ਰੋਈ ਰੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ।
ਆਤੀ ਸਾਰੀ ਜ਼ਿੰਦਗੀ ਮਾਂ ਦਾ, ਮਾਂ ਦਾ, ਹਾਂ ਮਾਂ ਦਾ, ਧੀ ਸਾਰੀ ਜ਼ਿੰਦਗੀ ਮਾਂ ਦਾ ਹੈ ਦੁੱਖ ਵੰਡਾਉਂਦੀ। ਇੱਕ ਵਾਰ ਬਸ ਕਹਿਣ ਤੇ ਧੀ ਭੱਜੀ ਆਉਂਦੀ, ਇੱਕ ਵਾਰ ਬਸ ਕਹਿਣ ਤੇ ਧੀ ਭੱਜੀ ਆਉਂਦੀ।
ਇਸ ਜਗਤ ਦੀ ਪਰਵਾਹ ਵੀ ਕਰਦੀ ਨਾ ਕੋਈ ਕੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ।
ਹਾਂ, ਦਸਵੀਂ ਕੇ ਸਤਿਕਾਰਿਆ ਸਤਕਾਰਿਆ ਸਤਕਾਰਿਆ, ਹਾਂ ਲక్ష్ਮੀ ਕੈ ਸਤਕਾਰਿਆ ਸਾਡੇ ਰਿਸ਼ੀਆਂ ਮੁਨੀਆਂ, ਫਿਰ ਵੀ ਭਰਮ ਚ ਭੁੱਲ ਗਈ ਕਿਉਂ ਸਾਰੀ ਦੁਨੀਆ, ਫਿਰ ਵੀ ਭਰਮ ਚ ਭੁੱਲ ਗਈ ਇਹ ਸਾਰੀ ਦੁਨੀਆ।
ਪੁੱਤ ਨੂੰ ਬਸ ਭਾਲਦੀ ਦੁਨੀਆ ਅੱਧ ਮੋਈ ਮੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ।
ਧੀਆਂ ਦੀ ਲੋਹੜੀ
ਵੰਡਦਾ ਹੈ ਕੋਈ ਕੋਈ।
ਹਾਂ ਧੀ ਦਾਤ ਹੈ ਰੱਬ ਦੀ ਕਹਿ ਗਏ ਸਿਆਣੇ, ਧੀ ਦੁੱਖ ਮਾਪਿਆਂ ਦਾ ਧੀ ਬਿਨਾ ਕੋਈ ਨਾ ਜਾਣੇ। ਹਾਂ ਦੁੱਖ ਮਾਪਿਆਂ ਦਾ ਧੀ ਬਿਨਾ ਕੋਈ ਨਾ ਜਾਣੇ।
ਆਖਰ ਨੂੰ ਜੋ ਦੇ ਦਈਏ ਲੈ ਜਾਂਦੀ ਸੋਈ ਸੋਈ, ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ। ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ।
ਆ ਤਰਸੇਮ ਲਖਾਰੀ ਧੀਆਂ ਦਾ, ਧੀਆਂ ਦਾ, ਧੀਆਂ ਦਾ, ਤਰਸੇਮ ਲਖਾਰੀ ਧੀਆਂ ਦਾ ਸਤਿਕਾਰ ਹੈ ਕਰਦਾ, ਪੁੱਤਰਾਂ ਨਾਲੋਂ ਵੱਧ ਕੇ ਉਹ ਪਿਆਰ ਹੈ ਕਰਦਾ, ਪੁੱਤਰਾਂ ਨਾਲੋਂ ਵੱਧ ਕੇ ਉਹ ਪਿਆਰ ਹੈ ਕਰਦਾ।
ਧੀ ਦਾਤ ਅਨਮੋਲ ਹੈ, ਵੰਡਦੀ ਖੁਸ਼ਬੋਈ ਖੁਸ਼ਬੋਈ। ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ। ਧੀਆਂ ਦੀ ਲੋਹੜੀ ਵੰਡਦਾ ਹੈ ਕੋਈ ਕੋਈ।
ਸੋ।
ਜੋ ਇੱਥੇ ਲਾਈਵ ਦਾ ਆਪਾਂ ਜ਼ਿਕਰ ਆਇਆ ਸੀ, ਲਾਈਵ ਦੀ ਭੱਜ ਨੱਠ ਬਹੁਤ ਕੀਤੀ ਹੈ, ਪਰ ਕਾਨੂੰਨ ਦੇ ਮੁਤਾਬਕ ਉਹ ਆਪਾਂ ਕਰ ਨਹੀਂ ਸਕਦੇ। ਪ੍ਰਾਈਵੇਟ ਕੋਈ ਵੀ ਸਰਕਾਰੀ ਅਦਾਰੇ ਦੇ ਵਿੱਚ ਪ੍ਰਾਈਵੇਟ ਹੋਣਾ ਮੁਸ਼ਕਲ ਹੈ ਤੇ ਅਸੀਂ ਬਹੁਤ ਭੱਜ ਨੱਠ ਕੀਤੀ ਹੈ। ਚਲ ਕੋਈ ਨੀ, ਬਾਜ ਬੜੀ ਬੜੀ ਆਪਾਂ। ਸੋ ਇਹ ਆਪਣੀ ਭਾਈ, ਹਾਂ ਠੀਕ ਹੈ, ਇਹਦੇ ਵਿੱਚ ਬਹੁਤ ਭੱਜ ਨੱਠ ਕਰੀ ਸੀ, ਪਰ ਆਪਣੀ ਸੇਵਾ ਆਪਣੇ ਕਾਮਯਾਬੀ ਦੇ ਰਾਹ ਤੇ ਨਹੀਂ ਆਈ। ਚਲੋ ਮਹਾਰਾਜ ਜਿਵੇਂ ਹੋਣਾ ਹੋਵੇ, ਜਿਵੇਂ ਭਗਵਾਨ ਨੂੰ ਭਾਉਂਦਾ ਵਾ, ਕੋਸ਼ਿਸ਼ ਆਪਾਂ ਜਾਰੀ ਹੈ ਆਪਣੀ ਹਜੇ ਵੀ, ਜਿਹੇ ਜਿਹਾ ਵੀ ਹੋ ਸਕਿਆ, ਜੋ ਕੋਈ ਸਮਾਂ ਮਿਲਿਆ ਸੇਵਾ ਕਰਨ ਦਾ ਮੌਕਾ ਕਰਨ ਸੇਵਾ। ਮੇਰੇ ਵੀਰਾਂ ਨੇ ਇਸ ਸਮਾਗਮ ਦੇ ਵਿੱਚ, ਇਹ ਦਵਾਈਆਂ ਦੇ ਪ੍ਰੋਜੈਕਟ ਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਸੇਵਾ ਦਿੱਤੀ ਹੈ, ਸਪੋਰਟ ਕੀਤੀ ਹੈ। ਅਸੀਂ ਭਾਈ ਸਾਰੇ ਹੀ ਐਨ ਆਈ ਏ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਉਸ ਪਰਿਵਾਰ ਵੱਲੋਂ ਦਸ ਹਜ਼ਾਰ ਰੁਪਈਆ ਇਹਦੇ ਵਿੱਚ ਯੋਗਦਾਨ ਪਾਇਆ ਗਿਆ। ਉਹ ਭਾਈ ਉਹਨਾਂ ਦੇ ਕੋਈ ਵੀ ਪਰਿਵਾਰ ਦਾ ਮੈਂਬਰ ਹੈ, ਉੱਠੋ ਜੀ ਕਮੇਟੀ ਵਾਲੇ, ਆਓ ਪ੍ਰਧਾਨ ਜੀ, ਹਾਫਿਜ਼ ਸੇਵਾਦਾਰ ਸਾਰੇ ਉੱਠੋ ਜੀ। ਤੁਸੀਂ ਭਾਈ ਇੱਧਰ ਆ ਜਾਓ। ਹਾਂ ਭਾਈ ਜਗਰਾਜ ਸਿੰਘ ਜੀ, ਉਹਨਾਂ ਦਾ ਪਰਿਵਾਰ ਆਪਦਾ ਭਾਈ ਗੁਰੂ ਮਹਾਰਾਜ ਦੇ ਘਰੋਂ ਸਨਮਾਨ ਲੈਣਾ ਬਹੁਤ ਵੱਡੀ ਗੱਲ ਹੈ। ਪਰਮਾਤਮਾ ਦੇ ਕਰਮਾਂ ਵਾਲਿਆਂ ਨੂੰ ਇਹੋ ਜਿਹੇ ਸਨਮਾਨ ਮਿਲਦੇ ਆ। ਇੱਧਰ ਆ ਜਾਓ ਭਾਈ ਤੁਸੀਂ, ਇੱਧਰ ਆਓ, ਆ ਜਾਓ ਗੁਰਦੀਪ
ਪ੍ਰਬੰਧਕ ਕਮੇਟੀ ਨੇ ਇਸ ਮੌਕੇ ਦਵਾਈਆਂ ਮੁਹੱਈਆ ਕਰਾਉਣ ਵਿੱਚ ਆਪਣਾ ਯੋਗਦਾਨ ਪਾਉਣ ਵਾਲੇ ਪਰਿਵਾਰਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ।
ਹੋ ਜਾਓ ਤੁਸੀਂ, ਹਾਕਮ ਸਾਹਿਬ ਤੁਸੀਂ ਆ ਜਾਓ। ਮਹਾਰਾਜ ਦੀ ਬੜੀ ਅਪਾਰ ਬਖਸ਼ਿਸ਼ ਹੈ, ਚੂਰੀ ਚੂਰੀ ਨਾਲ ਦਰਿਆ ਭਰ ਜਾਂਦਾ। ਜਿੱਦੇ ਤੋਂ ਬਾਬਾ ਜੀ ਦੀ ਕਿਰਪਾ ਦਾ ਸਦਕਾ ਇਹ ਸਮਾਗਮ ਸ਼ੁਰੂ ਕਰਿਆ, ਮਹਾਰਾਜ ਚੜ੍ਹਦੀ ਕਲਾ ਵਾਲੀ ਸਮਾਗਮ ਆਪਣਾ ਜਾ ਰਿਹਾ ਹੈ। ਬਹੁਤ ਬਹੁਤ ਵਿੱਚ ਵੱਧ ਤੋਂ ਵੱਧ ਯੋਗਦਾਨ ਹੈ।
ਹਾਂਜੀ, ਇੱਧਰ ਨੂੰ ਦੇਖੋ ਜੀ ਸਰ, ਇੱਧਰ ਦੇਖ।
ਉਸ ਤੋਂ ਪੈਸਾ ਮੁੱਕਣ ਨਹੀਂ ਦੇਵਾਂਗੇ। ਬਹੁਤ ਵਧੀਆ ਹੁੰਗਾਰਾ ਮਿਲਿਆ ਸਾਨੂੰ ਬਾਹਰੋਂ ਵੀ, ਤੇ ਇਹ ਮਹਾਰਾਜ ਦਾ ਜੱਗ ਹੈ ਬਾਬਾ ਫਤਿਹ ਸਿੰਘ ਦਾ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਇਹਨਾਂ ਨੇ ਸੇਵਾ ਭੇਜੀ ਹੈ। ਗੁਰਮੀਤ ਸਿੰਘ ਜੀ ਇਸੇ ਦਾ ਹੀ ਭਰਾ ਵਾ ਛੋਟਾ, ਵੱਲੋਂ ਅਠਾਰਾਂ ਹਜ਼ਾਰ ਰੁਪਈਆ ਦਵਾਈਆਂ ਦੇ ਸਮਾਗਮ ਦੇ ਵਿੱਚ ਭਾਈ ਭੇਟਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਪ੍ਰਮਾਤਮਾ। ਚਾਹ ਪਾਣੀ ਛਕੇ ਬਿਨਾਂ ਨਹੀਂ ਜਾਣਾ ਬਈ। ਉਹਨਾਂ ਨੇ ਵੀ ਬੂਟਾ ਸਿੰਘ। ਉਸ ਤੋਂ ਅੱਗੇ ਇਸ ਤੋਂ ਅੱਗੇ ਸੀ ਐਚ ਓ ਸੰਦੀਪ ਕੌਰ।
ਹਾਂਜੀ, ਸਾਹਮਣੇ ਜੀ ਪ੍ਰਧਾਨ ਸਾਹਿਬ।
ਮੇਰੇ ਬਹੁਤ ਹੀ ਸਤਿਕਾਰਯੋਗ ਪਿੰਡ ਦੇ
ਇਸ ਮੌਕੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਮੁੱਖ ਅਧਿਆਪਕਾ ਸੁਖਵੀਰ ਕੌਰ ਨੇ ਪਾਣੀ ਦੇ ਸੰਬੰਧ ਵਿੱਚ ਸੰਬੋਧਨ ਕਰਦਿਆਂ ਅਤੇ ਨਵਜੰਮੀਆਂ ਧੀਆਂ ਨੂੰ ਵਧਾਈ ਦਿੱਤੀ।
ਮੇਰੇ ਬਹੁਤ ਹੀ ਸਤਿਕਾਰਯੋਗ ਪਿੰਡ ਦੇ ਪਤਵੰਤੇ ਸੱਜਣ, ਭੈਣਾਂ ਤੇ ਭਰਾ, ਸਾਰਿਆਂ ਨੂੰ ਇਸ ਧੀਆਂ ਦੀ ਲੋਹੜੀ ਤੇ ਆਉਣ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਇਹ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਆ ਜਿਹੜਾ ਕੀਤਾ ਗਿਆ, ਜਿਹਦੇ ਨਾਲ ਕੁੜੀਆਂ ਦੀ ਕੀ ਸਿਚੁਏਸ਼ਨ ਆ ਉਹਦੇ ਬਾਰੇ ਆਪਾਂ ਨੂੰ ਪਤਾ ਹੀ ਅੱਜ ਕੱਲ੍ਹ। ਇਹਦੇ ਨਾਲ ਬਹੁਤ ਜ਼ਿਆਦਾ ਪ੍ਰੋਗਰੈਸ ਹੋਊਗੀ।
ਬਹੁਤ ਵਧੀਆ ਪ੍ਰੋਗਰਾਮ ਆ। ਸਾਨੂੰ ਆਈ ਪਿੰਡ ਨੂੰ ਸਹਿਯੋਗ ਪਿੰਡ ਵੱਲੋਂ ਦਿੱਤਾ ਗਿਆ, ਡਿਸਪੈਂਸਰੀ ਨੂੰ ਸਹਿਯੋਗ ਬਹੁਤ ਵੱਡਾ ਯੋਗਦਾਨ ਆ, ਜਿਹਦੇ ਨਾਲ ਸਾਡੀ ਜਿਹੜੀ ਹੈ ਹੈਲਥ ਬੱਚਿਆਂ ਦੀ, ਵੱਡਿਆਂ ਦੀ, ਸਾਰਿਆਂ ਦੀ ਬਹੁਤ ਵਧੀਆ ਹੋਊਗੀ।
ਗ੍ਰੰਥੀ ਵੀ ਹਟਦੇ ਨਹੀਂ ਪੱਤਰਕਾਰੀ ਕਰਨ।
ਤੇ ਮੈਡਮ ਜਸਵੀਰ ਕੌਰ ਸਾਡੇ ਨਾਲ ਵੀ ਬਹੁਤ ਕੋਆਪਰੇਟ ਕਰ ਰਹੇ ਆ। ਜਦੋਂ ਸਾਨੂੰ ਜਿੱਥੇ ਕੋਈ ਜ਼ਰੂਰਤ ਹੁੰਦੀ ਆ, ਸਾਰਾ ਸ- ਸਕੂਲ ਨੂੰ ਸਹਾਇਤਾ ਕਰਦੇ ਆ, ਪ੍ਰਾਇਮਰੀ ਸਕੂਲ ਨੂੰ। ਬੱਚਿਆਂ ਦੀ ਸਿਹਤ ਦਾ ਚੈੱਕਅਪ ਕਰਨਾ, ਡਾਕਟਰ ਸਾਹਿਬ ਆਉਂਦੇ ਆ ਹਠੂਰ ਤੋਂ ਵੀ, ਵਧੀਆ ਗੱਲ ਆ। ਤੇ ਪ੍ਰਮਾਤਮਾ ਕਰੇ ਇਹਨਾਂ ਨੂੰ, ਬੱਚਿਆਂ ਨੂੰ ਪ੍ਰਮਾਤਮਾ ਤੰਦਰੁਸਤੀ ਦੇਵੇ। ਤੇ ਇੱਕ ਗੱਲ ਹੋਰ ਆ, ਸਾਰਿਆਂ ਮਾਂ-ਬਾਪ ਵੀ ਬੈਠੇ ਆ, ਪਿੰਡ ਦੇ ਪਤਵੰਤੇ ਸੱਜਣ ਵੀ ਆ, ਮੈਂ ਨੋਟ ਕਰਦੀ ਆ ਜਿਹੜੀ ਗੱਲ, ਆਪਣੇ ਵਾਟਰ ਵਰਕਸ ਦਾ ਪਾਣੀ ਆ, ਉਹਦੀਆਂ ਟੂਟੀਆਂ ਜਦੋਂ ਪਾਣੀ ਆਉਂਦਾ ਵਾ, ਉਹ ਨਾਲੀਆਂ ਵਿੱਚ ਜਾਂਦਾ। ਇਹ ਇੱਕ ਅੰਮ੍ਰਿਤ ਵਾ, ਅੰਮ੍ਰਿਤ ਨੂੰ ਅਸੀਂ ਗੰਦੇ ਪਾਣੀ ਵਿੱਚ ਮਿਲਾ ਰਹੇ ਆ ਤੇ ਸਭ ਤੋਂ ਵੱਡਾ ਪਾਪ ਆ ਮੇਰੇ ਅਨੁਸਾਰ। ਬਾਕੀ ਆਪੋ ਆਪਣੀ ਸਾਰਿਆਂ ਦੀ ਸੋਚ ਹੁੰਦੀ ਆ ਵੀ ਹਰ ਇੱਕ ਨੂੰ ਚਾਹੀਦਾ, ਜਿਨ੍ਹਾਂ ਦੇ ਘਰੇ ਵੀ ਵਾਟਰ ਵਰਕਸ ਦਾ ਪਾਣੀ ਆਉਂਦਾ, ਵੀ ਉਹ ਟੂਟੀਆਂ ਨੂੰ ਪਲੀਜ਼ ਜਦੋਂ ਵਰਤੋਂ ਕਰਦੇ ਆ ਤਾਂ ਉਹਨਾਂ ਨੂੰ ਬੰਦ ਕਰ ਦਿਓ। ਜ਼ਿੰਦਗੀ ਆ ਇਹ ਪਾਣੀ ਦੀ ਕੀਮਤ। ਇੱਕ ਕਹਿੰਦੇ ਹੁੰਦੇ ਵੀ ਉਹ ਸਿਪਾਹੀ ਜਾਣਦਾ ਜਿਹਨੂੰ ਜੰਗ ਵਿੱਚ ਪਾਣੀ ਨਾ ਮਿਲਣ ਕਾਰਨ ਉਹ ਤੜਫ ਤੜਫ ਕੇ ਮਰ ਰਿਹਾ। ਪਾਣੀ ਜ਼ਿੰਦਗੀ ਆ ਸਾਡੀ, ਪਾਣੀ ਤੋਂ ਬਿਨਾ ਕੁਝ ਵੀ ਨਹੀਂ। ਤੇ ਇਸੇ ਤਰੀਕੇ ਨਾਲ ਧੀਆਂ ਤੋਂ ਬਿਨਾ ਪੁੱਤਰ ਨਹੀਂ ਤੇ ਪੁੱਤਰਾਂ ਤੋਂ ਬਿਨਾ ਧੀਆਂ ਨਹੀਂ। ਜੇ ਆਪਾਂ ਕਹੀਏ ਪੁੱਤਰ ਹੀ ਹੋਣ ਤੇ ਧੀਆਂ ਨਾ ਹੋਣ, ਸੰਸਾਰ ਫੇਰ ਵੀ ਖੜ ਜੂਗਾ। ਉਸੇ ਤਰੀਕੇ ਨਾਲ ਪਾਣੀ ਤੋਂ ਬਿਨਾ ਤਾਂ ਸਾਡੀ ਸਾਰੀ ਲਾਈਫ ਹੀ ਖੜ ਜੂਗੀ। ਤੇ ਕਿਰਪਾ ਕਰਕੇ ਜ਼ਰੂਰ ਜਾਣੀ ਕਿ ਇਸ ਗੱਲ ਦਾ ਧਿਆਨ ਰੱਖੋ ਤੇ ਸਾਰੇ ਜਾਣੇ ਧੀਆਂ ਦਾ ਸਤਿਕਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਬੀਬੀ ਜੀ ਨੇ ਬੜੇ ਲੋਕੀ ਭੋਗਦੇ ਦੁੱਖ ਖੁਆਰੀਆਂ ਨੂੰ, ਮਾਰ ਦਿੰਦੇ ਸੀ ਲੜਕੀਆਂ ਜਾਂਦੀਆਂ ਨੂੰ। ਦੇਖੋ ਅਨਪੜ੍ਹਤਾ ਦੀਆਂ ਕਾਰੀਆਂ ਨੂੰ, ਨਾ ਸੀ ਬਾਹਰ ਦਰੀਜ ਦੇ ਹੋਣ ਦਿੰਦੇ, ਕਰੀ ਰੱਖਿਆ ਕੈਦ ਵਿਚਾਰੀਆਂ ਨੂੰ। ਜੁੱਤੀ ਪੈਰ ਦੀ ਅਨਪੜ੍ਹ ਸਮਝਦੇ ਰਹੇ ਭਾਰਤ ਮਾਂ ਦੀਆਂ ਰਾਜਕੁਮਾਰੀਆਂ ਨੂੰ। ਨਾ ਹੀ ਆਨੰਦ ਆਜ਼ਾਦੀ ਦਾ ਮਿਲੇ ਪੂਰਾ, ਕਰੋ ਇਲਮ ਭਰਪੂਰ ਦਲਾਰੀਆਂ ਨੂੰ। ਬਣੀਆਂ ਦਫ਼ਤਰਾਂ ਦੇ ਵਿੱਚ ਕਲਰਕ ਕੁੜੀਆਂ, ਕਰਨ ਉੱਚੀਆਂ ਡਿਊਟੀਆਂ ਨਿਆਰੀਆਂ ਨੂੰ। ਸਮੁੰਦਰੀ ਬੇੜਿਆਂ ਦਾ ਕਪਤਾਨ ਕੁੜੀਆਂ, ਲਾਉਣ ਵਿੱਚ ਸਮੁੰਦਰਾਂ ਤਾਰੀਆਂ ਨੂੰ। ਹੋ ਕੇ ਰਾਕਟਾਂ ਵਿੱਚ ਅਸਵਾਰ ਕੁੜੀਆਂ, ਲਾਉਣ ਵਿੱਚ ਆਕਾਸ਼ ਉਡਾਰੀਆਂ ਨੂੰ। ਖੋਲ ਦਿੱਤੇ ਅਸੀਂ ਦਰਬਾਰ ਸਿੰਘਾ, ਤਾਂ ਕਾਲਜ ਪੁੱਤਰੀਆਂ ਪਿਆਰੀਆਂ ਨੂੰ। ਅਨਪੜ੍ਹਤਾ ਦੂਰ ਕਰੋ ਤੇ ਪੜ੍ਹਿਆ ਲਿਖਿਆਂ ਦੇ ਸੁਝਾਅ ਲਓ। ਇਹ ਬਹੁਤ ਕੁਝ ਲਿਖਿਆ ਹੋਇਆ ਬੱਚਿਆਂ ਦੀ ਖਾਤਰ। ਸੋ ਆਪਾਂ ਬਹੁਤ ਸਾਰੇ ਭਾਗਾਂ ਵਾਲੇ ਆ ਹੁਣ।
ਇਸ ਮੌਕੇ ਪ੍ਰਿੰਸੀਪਲ ਰਜੇਸ਼ ਕੁਮਾਰ, ਪ੍ਰਧਾਨ ਸਰਬਨ ਸਿੰਘ ਨੌਦੇਕਾ, ਲਖਵੀਰ ਸਿੰਘ ਸਿੱਧੂ, ਸਵਰਨ ਸਿੰਘ ਡੱਲਾ ਹੈਲਥ ਇੰਸਪੈਕਟਰ, ਸੁਖਦੇਵ ਸਿੰਘ ਡੱਲਾ, ਸੰਦੀਪ ਕੌਰ ਸੀਐਚਓ, ਸਿਕੰਦਰ ਕੌਰ, ਹਰਜਿੰਦਰ ਕੌਰ, ਜਗਦੇਵ ਕੌਰ, ਇੰਦਰਜੀਤ ਕੌਰ ਆਸ਼ਾ ਵਰਕਰ, ਪਰਮਜੀਤ ਕੌਰ, ਲਛਮਣ ਸਿੰਘ ਖਹਿਰਾ, ਭਾਈ ਗੁਰਮੀਤ ਗੁਰਪ੍ਰੀਤ ਸਿੰਘ, ਹਾਕਮ ਸਿੰਘ, ਹਰਜਿੰਦਰ ਸਿੰਘ, ਗੁਰਦੀਪ ਸਿੰਘ, ਹਰਜੀਤ ਸਿੰਘ, ਅਮਰਜੀਤ ਸਿੰਘ, ਬੂਟਾ ਸਿੰਘ, ਬਸੰਤ ਸਿੰਘ, ਆਤਮਾ ਸਿੰਘ, ਨਿਰਮਲ ਸਿੰਘ ਖਹਿਰਾ, ਦਰਸ਼ਨ ਸਿੰਘ ਖਹਿਰਾ, ਗ੍ਰੰਥੀ ਤਰਸੇਮ ਸਿੰਘ, ਗ੍ਰੰਥੀ ਬੂਟਾ ਸਿੰਘ, ਗ੍ਰੰਥੀ ਜਗਤਾਰ ਸਿੰਘ, ਗ੍ਰੰਥੀ ਬੂਟਾ ਸਿੰਘ, ਸੁਰਿੰਦਰ ਕੌਰ, ਗੁਰਪ੍ਰੀਤ ਕੌਰ, ਪਰਮਜੀਤ ਕੌਰ, ਸਰਬਜੀਤ ਕੌਰ ਆਦਿ ਆਂਗਣਵਾੜੀ ਵਰਕਰਾਂ ਵੀ ਹਾਜ਼ਰ ਸਨ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ ਗੁਰਦੁਆਰਾ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਦਵਾਈਆਂ ਦੀ ਪਿਛਲੇ ਦੋ ਸਾਲ ਤੋਂ ਨਿਰੰਤਰ ਸੇਵਾ, ਉਹ ਤੁਹਾਡੀ ਸੰਗਤ ਦੇ ਸਹਿਯੋਗ ਨਾਲ, ਬਾਬਾ ਜੀ ਦੇ ਸਹਿਯੋਗ ਦੇ ਨਾਲ, ਕਿਰਪਾ ਦਾ ਸਦਕਾ ਉਹ ਅੱਜ ਤੱਕ ਪ੍ਰੋਗਰਾਮ ਤੇ ਜਾਰੀ ਹੈ। ਥੋੜ੍ਹਾ ਜਿਹਾ ਪ੍ਰੋਗਰਾਮ ਆ, ਬਾਅਦ ਚ ਬੋਲਾਂਗੇ।
ਆਖਰ ਵਿੱਚ ਲਖਵੀਰ ਸਿੰਘ ਸਿੱਧੂ ਅਤੇ ਉੱਘੇ ਸਮਾਜ ਸੇਵੀ ਗੁਰਮੇਲ ਸਿੰਘ ਪੰਧੇਰ ਨੇ ਆਏ ਸਮੂਹ ਮਹਿਮਾਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਤੇ ਬੇਨਤੀ ਆ ਵੀ ਚਾਹ ਪਾਣੀ ਪੀ ਕੇ ਕੁੜੀਆਂ ਕਤਰੀਆਂ ਨੂੰ ਬੇਨਤੀ ਆ ਵੀ ਉੱਥੇ ਕਰਨਾ। ਸਟਾਫ ਵੱਲੋਂ ਲੋਹੜੀ ਦਾ ਪ੍ਰੋਗਰਾਮ ਕਰਾਉਣੀ ਆ ਤੇ ਸਾਰੀ ਸੰਗਤ ਨੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਆਪਣਾ।
ਇਸ ਮੌਕੇ ਧੂਣੀ ਜਲਾਈ ਗਈ ਅਤੇ ਲੋਹੜੀ ਵੰਡੀ ਗਈ, ਜਿਸ ਵਿੱਚ ਰਿਉੜੀਆਂ, ਗੁੜ ਆਦਿ ਵੰਡਿਆ ਗਿਆ।